ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਹੀ ਆ, ਆਪਣੀ ਸੀਰੀਜ਼ ਚੱਲਦੀ ਪਈ ਹੈ ਲਾਵਾਂ ਫ਼ੇਰੇ, ਤੇ ਅੱਜ ਉਹਦਾ ਐਪੀਸੋਡ ਆਉਣਾ ਸੀਗਾ ਛਪੰਜਾ ਨੰਬਰ, ਤੇ ਪਰ ਐਪੀਸੋਡ ਅੱਜ ਆਇਆ ਨਹੀਂ, ਅਪਲੋਡ ਨਹੀਂ ਹੋਇਆ। ਤੇ ਤੁਸੀਂ ਸਾਰੇ ਜਾਣੇ ਥੱਲੇ ਕਮੈਂਟ ਵੀ ਕਰਦੇ ਪਏ ਜੇ ਕਿ ਜੇ ਤੁਸੀਂ ਟਾਈਮ ਸਿਰ ਸੀਰੀਜ਼ ਨਹੀਂ ਪਾਉਣੀ ਤੇ ਤੁਸੀਂ ਨਾ ਹੀ ਚਲਾਓ ਸੀਰੀਜ਼। ਯਾਰ ਦੇਖੋ, ਹੁਣ ਤੱਕ ਪਚਵੰਜਾ ਛਪੰਜਾ ਐਪੀਸੋਡ ਆ ਚੁੱਕੇ ਆ, ਤੇ ਮੇਰੇ ਖਿਆਲ ਨਾਲ ਮਸੀਂ ਆ ਕਿਤੇ ਇੱਕ ਦਿਨ ਪਹਿਲੋਂ ਮਿਸ ਹੋਇਆ ਸੀਗਾ ਬਸ, ਤੇ ਇੱਕ ਦਿਨ ਅੱਜ ਮਿਸ ਹੋਇਆ ਵਾ। ਤੇ ਤੁਹਾਨੂੰ ਮੈਂ ਪਹਿਲੋਂ ਵੀ ਕਈ ਵਾਰੀ ਯਾਰ ਕਿਹਾ ਵਾ ਕਿ ਘਰ ਵਿੱਚ ਕਈ ਵਾਰੀ ਇਹੋ ਜਿਹੀਆਂ ਪ੍ਰੋਬਲਮਾਂ ਪੈ ਜਾਂਦੀਆਂ ਵਾ ਜਿਹਦੇ ਕਰਕੇ ਕਈ ਵਾਰੀ ਵੀਡੀਓ ਅਪਲੋਡ ਕਰਨ ਨੂੰ ਨਹੀਂ ਦਿਲ ਕਰਦਾ। ਤੇ ਹੁਣ ਵੀ ਇਦਾਂ ਦਾ ਕੋਈ ਹੈਗਾ ਤਾਂ ਚਲੋ ਰੱਬ ਦਾ ਭਾਣਾ ਆ, ਮੰਨਣਾ ਪੈਣਾ, ਪਰ ਹੋਇਆ ਬਹੁਤ ਮਾੜਾ ਆ। ਆਪਣੇ ਸੀਰੀਜ਼ ਵਿੱਚ ਜਿਹੜੀ ਸਿੰਮੀ ਤੁਸੀਂ ਜਾਣਦੇ ਹੀ ਜੇ, ਉਹਦੇ ਹਸਬੰਡ ਇਸ ਦੁਨੀਆ ਵਿੱਚ ਨਹੀਂ ਰਹੇ। ਤੇ ਸਾਰੀ ਟੀਮ ਨੂੰ ਜਦੋਂ ਸੁਣ ਕੇ ਬੜਾ ਸ਼ੌਕ ਲੱਗਾ, ਕਿਉਂਕਿ ਕਾਫੀ ਦਿਨ ਤੋਂ ਪਹਿਲਾਂ ਹੀ ਹਸਪੀਟਲ ਵਿੱਚ ਐਡਮਿਟ ਸੀਗੇ, ਠੀਕ ਨਹੀਂ ਸੀ। ਤੇ ਇੱਕਦਮ ਕੱਲ੍ਹ ਸਾਨੂੰ ਖਬਰ ਮਿਲੀ ਕਿ ਉਹ ਮਤਲਬ ਸਾਨੂੰ ਹਮੇਸ਼ਾ ਲਈ ਛੱਡ ਕੇ ਚਲ ਗਏ ਆ। ਤੇ ਯਾਰ ਤਾਂ ਕਰਕੇ ਅੱਜ ਵੀਡੀਓ ਨਹੀਂ ਅਪਲੋਡ ਕੀਤੀ ਆਪਾਂ। ਤੇ ਬਾਕੀ ਸਾਰੀ ਟੀਮ ਵੀ ਚਲੋ ਇਹੋ ਅਰਦਾਸ ਕਰਦੀ ਆ, ਅਸੀਂ ਵੀ ਇਹੋ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਥਾਂ ਬਖਸ਼ੇ। ਤੇ ਤੁਸੀਂ ਵੀ ਸਾਰੇ ਜਾਣੇ ਇਹੋ ਅਰਦਾਸ ਕਰਿਓ। ਤੇ ਬਾਕੀ ਇਸ ਉਮਰੇ ਜਦੋਂ ਜੀਵਨ ਸਾਥੀ ਦਾ ਸਾਥ ਸਾਥ ਤੁਹਾਨੂੰ ਪਤਾ ਛੁੱਟ ਜਾਂਦਾ ਹੈ, ਤੇ ਜ਼ਿੰਦਗੀ ਕੱਟਣੀ ਵੀ ਥੋੜ੍ਹੀ ਔਖੀ ਹੋ ਜਾਂਦੀ ਆ। ਪਰ ਇਹ ਆ ਕਿ ਸਮਾਂ ਬੜਾ ਬਲਵਾਨ ਆ, ਇਹ ਸਾਰੇ ਜ਼ਖਮ ਭਰ ਦਿੰਦਾ ਆ। ਤੇ ਸਿੰਮੀ ਨੂੰ ਵੀ ਅਸੀਂ ਇਹੋ ਕਵਾਂਗੇ ਕਿ ਹੁਣ ਮਤਲਬ ਤੈਨੂੰ ਹੌਸਲਾ ਰੱਖਣਾ ਪੈਣਾ ਆ। ਚਲੋ ਟਾਈਮ ਤੇ ਲੱਗੂਗਾ, ਪਰ ਰੱਬ ਦਾ ਭਾਣਾ ਮੰਨਣਾ ਤੇ ਪੈਣਾ ਹੀ ਆ। ਬਸ ਇੰਨੀ ਗੱਲ ਦੱਸਣ ਲਈ ਤੁਹਾਨੂੰ ਮੈਂ ਇਹ ਵੀਡੀਓ ਪਾਈ ਸੀਗੀ। ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।